ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਜਿਵੇਂ ਆਪਾਂ ਦੇਖ ਹੀ ਸਕਦੇ ਹਾਂ ਵੀ ਝੋਨਾ ਆਪਾਂ ਨੇ ਵੱਢ ਲਿਆ ਤੇ ਹੁਣ ਅਗਲੀ ਗੱਲ ਆਉਂਦੀ ਹੈ ਪਰਾਲੀ ਦੀ। ਜਿਵੇਂ ਆਪਾਂ ਪਿਛਲੇ 6-7 ਸਾਲ ਤੋਂ, ਉਦੋਂ ਪਹਿਲਾਂ ਆਪਾਂ ਠੇਕੇ 'ਤੇ ਦਿੰਦੇ ਹੁੰਦੇ ਤੇ, ਪਰ ਪਿਛਲੇ 6-7 ਸਾਲ ਤੋਂ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਈ ਤੇ ਆਪਾਂ ਪਰਾਲੀ ਨੂੰ ਆਪਣੇ ਵਾਹਨ ਦੇ ਵਿੱਚ ਹੀ ਰਲਾਉਂਦੇ ਆਂਗੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰੀ ਤੀ ਵੀ ਜੇ ਆਪਾਂ ਪਰਾਲੀ ਨੂੰ ਬਾਹਰ ਕੱਢਦੇ ਹਾਂ ਤਾਂ ਖੇਤ ਨੂੰ ਕੀ ਕੀ ਘਾਟਾਂ ਪੈਂਦੀਆਂ ਨੇ। ਤੇ ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਬਈ ਕਿਹੜੇ ਉਹ 12 ਤੱਤ ਨੇ ਜਿਹੜੇ ਪਰਾਲੀ ਨੂੰ ਖੇਤ ਚੋਂ ਬਾਹਰ ਕੱਢਣ ਦੇ ਨਾਲ ਜਿਨ੍ਹਾਂ ਦਾ ਇੱਕ ਕਿਸਾਨ ਨੂੰ ਨੁਕਸਾਨ ਹੁੰਦਾ। ਤਾਂ ਮੋਟੇ ਜਿਹੇ ਰੂਪ ਦੇ ਵਿੱਚ ਆਪਾਂ ਪਹਿਲਾਂ ਤਾਂ ਇਹ ਗੱਲ ਦੇਖ ਲਈਏ ਵੀ ਆਪਾਂ ਜਦੋਂ ਝੋਨੇ ਦੇ ਵਿੱਚ ਰੇਹ ਪਾਉਂਦੇ ਆ, ਯੂਰੀਆ ਪਾਉਂਦੇ ਆ, ਹੋਰ ਤੱਤ ਪਾਉਂਦੇ ਆ, ਤਾਂ ਉਹ ਤੱਤ ਜਾਂਦੇ ਕਿੱਥੇ ਨੇ? ਉਹ ਤੱਤ ਜਿਹੜੇ ਹੈਗੇ ਉਹ ਬੂਟੇ ਦੇ ਸਰੀਰ ਦੇ ਵਿੱਚ ਹੀ ਹੁੰਦੇ ਨੇ, ਜਾਣੀ ਕਿ ਪਰਾਲੀ ਦੇ ਵਿੱਚ ਹੀ ਹੁੰਦੇ ਨੇ। ਤਾਂ ਇਹਦਾ ਮਤਲਬ ਇਹ ਹੈ ਵੀ ਯੂਰੀਆ ਤੇ ਹੋਰ ਤੱਤ ਜਿੰਨੇ ਵੀ ਆਪਾਂ ਪਾਏ ਨੇ, ਉਹ ਪਰਾਲੀ ਦੇ ਵਿੱਚ ਹੀ ਨੇ, ਉਹ ਕਿਤੇ ਨਹੀਂ ਗਏ। ਤਾਂ ਜੇਕਰ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਹਾਂ ਤੇ ਆਪਣਾ ਕਾਫੀ ਨੁਕਸਾਨ ਹੁੰਦਾ, ਭਾਵੇਂ ਉਹ ਗੱਠਾਂ ਬਣਾ ਕੇ ਹੀ ਕੱਢਦੇ ਹਾਂ ਤਾਂ ਵੀ ਨੁਕਸਾਨ ਹੁੰਦਾ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿਹੜੇ 12 ਤੱਤ ਨੇ ਜਿਹੜੇ ਬੂਟੇ ਦੇ ਵਿੱਚੋਂ ਆਪਾਂ ਨੂੰ ਪ੍ਰਾਪਤ ਹੁੰਦੇ ਨੇ। ਉਸ ਤੋਂ ਪਹਿਲਾਂ ਆਪਾਂ ਇਹ ਜਾਣ ਲਈਏ ਵੀ ਇੱਕ ਕਿੱਲੇ ਚੋਂ ਪਰਾਲੀ ਕਿੰਨੀ ਹੁੰਦੀ ਹੈ। ਤਾਂ 2000 ਕਿਲੋ ਤੋਂ ਲੈ ਕੇ ਇਹ 2500 ਕਿਲੋ ਤੱਕ ਹੋ ਸਕਦੀ ਹੈ, ਨਿਰਭਰ ਕਰਦੀ ਹੈ ਕਿਹੜੀ ਕਿਸਮ ਆਪਾਂ ਖੇਤ ਦੇ ਵਿੱਚ ਲਾਈ ਹੈ। ਤਾਂ ਕੁਝ ਕੁ ਖੋਜਾਂ ਦੇ ਆਧਾਰ ਤੇ ਮੈਂ ਵੱਖ-ਵੱਖ ਤੱਤ ਇੱਕ ਪਾਸੇ ਕੱਢੇ ਹੋਏ ਨੇ, 12 ਤੱਤ ਨੇ, ਤੇ ਇਹ ਕਿੱਲੇ ਦੇ ਵਿੱਚੋਂ ਕਿੰਨੇ ਇਹ ਪਰਾਲੀ ਦੇ ਵਿੱਚ ਹੋ ਸਕਦੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਆਉਂਦਾ ਆਪਣੇ ਕੋਲੇ ਨਾਈਟ੍ਰੋਜਨ। ਨਾਈਟ੍ਰੋਜਨ ਹੈ ਜਿਹੜਾ ਇਹ 16 ਕਿਲੋ ਤੋਂ ਲੈ ਕੇ 30 ਕਿਲੋ ਤੱਕ ਇੱਕ ਕਿੱਲੇ ਦੀ ਪਰਾਲੀ ਚੋਂ ਮਿਲ ਸਕਦਾ ਹੈ। ਦੂਸਰੇ ਨੰਬਰ ਤੇ ਆਉਂਦਾ ਸਿਲੀਕੋਨ। ਸਿਲੀਕੋਨ ਕਾਫੀ ਮਾਤਰਾ 'ਚ ਮਿਲਦਾ ਆਪਾਂ ਨੂੰ। ਇਹ ਲਗਭਗ 137 ਕਿਲੋ ਤੋਂ ਲੈ ਕੇ 157 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਮਿਲਦਾ ਹੈ। ਤੀਸਰੇ ਨੰਬਰ ਤੇ ਆਉਂਦਾ ਆਪਣੇ ਕੋਲੇ ਫਾਸਫੋਰਸ। ਫਾਸਫੋਰਸ ਘੱਟ ਮਿਲਦਾ ਇਹ, 2.5 ਕਿਲੋ ਤੱਕ ਇੱਕ ਏਕੜ ਦੇ ਵਿੱਚੋਂ ਆਪਾਂ ਨੂੰ ਮਿਲ ਸਕਦਾ ਹੈ। ਪੋਟਾਸ਼ ਆਪਾਂ ਨੂੰ 35 ਕਿਲੋ ਤੋਂ ਲੈ ਕੇ 56 ਕਿਲੋ ਤੱਕ ਇੱਕ ਏਕੜ ਦੇ ਵਿੱਚੋਂ ਪਰਾਲੀ ਚੋਂ ਮਿਲ ਸਕਦੀ ਹੈ। ਉਸ ਤੋਂ ਬਾਅਦ ਆਉਂਦਾ ਆਪਣੇ ਕੋਲ ਜ਼ਿੰਕ। ਜ਼ਿੰਕ ਲਗਭਗ 1 ਕਿਲੋ ਤੇ ਸਲਫਰ ਇਹ ਲਗਭਗ 2 ਕਿਲੋ। ਅੱਗੇ ਆਉਂਦਾ ਆਪਣੇ ਕੋਲੇ ਮੈਗਨੀਸ਼ੀਅਮ 5 ਤੋਂ 6 ਕਿਲੋ, ਕੈਲਸ਼ੀਅਮ 7.5 ਕਿਲੋ ਤੋਂ ਲੈ ਕੇ 10 ਕਿਲੋ, ਲੋਹਾ ਲਗਭਗ 9 ਕਿਲੋ, ਮੈਂਗਨੀਜ਼ 1.25 ਕਿਲੋ, ਕਾਪਰ 75 ਗ੍ਰਾਮ ਤੇ ਬੋਰੋਨ 250 ਗ੍ਰਾਮ। ਤਾਂ ਇਸ ਤਰੀਕੇ ਨਾਲ ਵੱਡੇ ਤੱਤਾਂ ਦੇ ਨਾਲ ਨਾਲ ਇਹ ਲਘੂ ਤੱਤ ਵੀ ਆਪਾਂ ਨੂੰ ਪਰਾਲੀ ਦੇ ਵਿੱਚੋਂ ਪ੍ਰਾਪਤ ਹੋ ਜਾਂਦੇ ਨੇ। ਤੇ ਇਸ ਵਾਰੀ ਆਪਾਂ ਮਲਚਰ ਤੇ ਉਸ ਤੋਂ ਬਾਅਦ ਸੁਪਰ ਸੀਡਰ ਮਾਰ ਕੇ ਬਰਸੀਮ ਦੀ ਬਿਜਾਈ ਕੀਤੀ ਹੈ। ਤੇ ਇਸੇ ਤਰੀਕੇ ਨਾਲ ਹੀ ਆਪਾਂ ਮਲਚਰ ਤੋਂ ਬਾਅਦ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।